Panjpeer ਚੈਨਲ ਦੇਖ ਰਹੀ ਸਾਰੀ ਸੰਗਤ ਨੂੰ ਜੈ ਪੀਰਾਂ ਦੀ ਜੀ। ਸੋ ਅੱਜ ਫੇਰ ਹਾਜ਼ਰ ਹਾਂ ਆਪ ਸਭ ਦੀ ਸੇਵਾ ਵਿੱਚ ਰੂੜੀ ਮਾਤਾ ਦਾ ਭਾਗ ਦੂਜਾ ਲੈ ਕੇ। ਪਹਿਲੇ ਭਾਗ ਵਿੱਚ ਆਪਾਂ ਗੱਲ ਕਰੀ ਸੀ ਮਾਤਾ ਰੂੜੀ ਦੇ ਪੁੱਤਰ ਕਿਵੇਂ ਪੈਦਾ ਹੋਇਆ। ਹੁਣ ਗੱਲ ਕਰਾਂਗੇ ਕਿ ਉਹਦੇ ਵਿਆਹ ਤੱਕ ਦੀ ਗੱਲ ਕਰਾਂਗੇ ਵੀ ਜਦੋਂ ਉਹ 11ਵੀਂ ਵਾਲੇ ਪੀਰ ਨੂੰ ਗੇਟ ਤੇ, ਦਰਵਾਜ਼ੇ ਤੇ ਆਏ ਨੂੰ ਵਾਪਿਸ ਮੋੜਦੀ ਹੈ, ਰੁੱਖਾ ਭਲਾ ਬੋਲਦੀ ਹੈ, ਉਹਦੇ ਬਾਰੇ। ਸੋ ਸ਼ੁਰੂ ਕਰਦੇ ਹਾਂ। ਕੁਝ ਸਮਾਂ ਪਾ ਕੇ ਜਦੋਂ ਮਾਤਾ ਦੇ ਪੁੱਤਰ ਹੋ ਗਿਆ ਸੀ, ਘਰ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਆ ਗਈਆਂ ਸੀ। ਪਰ ਹੁੰਦਿਆਂ ਹੁੰਦਿਆਂ ਜਿਹੜਾ ਮਾਤਾ ਦਾ ਪੁੱਤਰ ਸੀ ਉਹ ਨੌਜਵਾਨ ਹੁੰਦਾ ਜਾ ਰਿਹਾ ਸੀ ਤੇ ਮਾਤਾ ਸੀ ਜਿਹੜੀ ਉਹ ਪੀਰ 11ਵੀਂ ਵਾਲੇ ਨੂੰ ਭੁੱਲਦੀ ਜਾ ਰਹੀ ਸੀ ਤੇ 11ਵੀਂ ਨੂੰ ਵੀ ਭੁੱਲਦੀ ਜਾ ਰਹੀ ਸੀ। ਇਸ ਤੋਂ ਬਾਅਦ ਮਾਤਾ ਨੇ ਆਪਦੇ ਪੁੱਤਰ ਦਾ ਵਿਆਹ ਰੱਖ ਦਿੱਤਾ ਸੀ ਤੇ ਇੱਧਰ ਜਨਾਬ ਗੌਸ ਪਾਕ ਸੋਚ ਰਹੇ ਸੀ ਮਾਤਾ ਭੁੱਲ ਗਈ ਆ, ਚੱਲ ਯਾਦ ਕਰਾ ਆਉਂਦੇ ਹਾਂ। ਤੇ ਫਿਰ ਗੌਸ ਪਾਕ ਪੀਰ ਜੀ ਇੱਕ ਫਕੀਰ ਦੇ ਲਿਬਾਸ ਵਿੱਚ ਮਾਤਾ ਦੇ ਦਰਵਾਜ਼ੇ ਤੇ ਆਏ ਤੇ ਬੁਲਾ ਕੇ ਕਹਿ ਰਹੇ ਨੇ ਰੂੜੀ ਮਾਤਾ ਨੂੰ, ਤੇਰੀ ਹੋਵੇ ਸੁਲੱਖਣੀ ਕੁੱਖ ਮਾਤਾ, ਦਰ ਆਏ ਫਕੀਰ ਨੂੰ ਦੇ ਰੋਟੀ। ਬੜੀ ਜ਼ੋਰਾਂ ਦੀ ਲੱਗੀ ਐ ਭੁੱਖ ਮਾਤਾ, ਅੱਲਾ ਤਾਲਾ ਤੇਰੇ ਤੇ ਬਖਸ਼ੀਸ਼ ਕੱਟੇ ਸਭ ਤੇਰੇ ਦੁੱਖ ਮਾਤਾ। ਸਾਡੀ ਫਕਰਾਂ ਦੀ ਇਹੀ ਦੁਆ, ਤੈਨੂੰ ਮਿਲਣ ਜਹਾਨ ਦੇ ਸੁੱਖ ਮਾਤਾ। ਜਨਾਬ ਗੌਸ ਪਾਕ ਨੇ ਇੱਕ ਹੋਰ ਅਸੀਸ ਦਿੱਤੀ, ਮਾਤਾ ਖੁਸ਼ੀਆਂ ਨਾਲ ਬਖਸ਼ ਪੁੱਤਰ ਦੀ ਦਾਤ ਦਿੱਤੀ। ਅੱਗੋਂ ਮਾਤਾ ਕਠੋਰ ਵਚਨ ਵਿੱਚ ਕਹਿੰਦੀ ਆ, ਰੂੜੀ ਮਾਤਾ ਅੱਗੇ ਗੁੱਸੇ ਵਿੱਚ ਕਹਿਣ ਲੱਗੀ, ਸੁਣ ਗੱਲ ਤੂੰ ਕਰਕੇ ਖਿਆਲ ਜੋਗੀਆ, ਦਰ ਦਰ ਉੱਤੇ ਮੰਗਦਾ ਤੂੰ ਆਪ ਫਿਰਦਾ, ਭਲਾ ਮੈਨੂੰ ਕੀ ਬਖਸ਼ੇਂਗਾ ਲਾਲ ਜੋਗੀਆ। ਮੇਰੇ ਪੁੱਤਰ ਜਵਾਨ ਸੁੱਖ ਦੇਣ ਵਾਲਾ, ਜਾ ਤੂੰ ਆਪਣੇ ਆਪ ਸੰਭਾਲ ਜੋਗੀਆ। ਰੋਟੀ ਪਕਾਵਣੀ ਆ ਲਾਡਲੇ ਪੁੱਤਰ ਲਈ ਮੈਂ, ਗੱਲ ਮਾਰ ਕੇ ਵਕਤ ਨਾ ਗਾਲ ਜੋਗੀਆ। ਬੀਬੀ ਨੇ ਕਠੋਰ ਵਚਨ, ਬੀਬੀ ਨੇ ਕਠੋਰ ਗੱਲਾਂ ਵਿੱਚ ਪੀਰ ਗੌਸ ਪਾਕ ਨੂੰ ਕਹਿੰਦੀ ਆ, ਤੂੰ ਆਪ ਤਾਂ ਖਾਲੀ ਫਿਰਦਾ ਹੈ, ਤੂੰ ਮੈਨੂੰ ਕੀ ਦੇਵੇਂਗਾ?
ਤੇ ਫਿਰ ਉਹ ਪੀਰ ਗੌਸ ਪਾਕ ਜੀ ਨੂੰ ਕਹਿੰਦੀ ਆ, ਜਾ ਅਗਲੇ ਦਰਵਾਜ਼ੇ 'ਤੇ ਚਲਾ ਜਾ, ਮੇਰੇ ਕੋਲ ਕੁਛ ਨਹੀਂ ਤੈਨੂੰ ਦੇਣ ਵਾਸਤੇ। ਫਿਰ ਪੀਰ ਜੀ ਕਹਿੰਦੇ ਨੇ ਉਹਨਾਂ ਨੂੰ ਵੀ ਮਾਤਾ, ਤੇਰੇ ਤੋਂ ਕੁਛ ਵੀ ਨਹੀਂ ਸਰਦਾ? ਫਿਰ ਮਾਤਾ ਆਪਦੇ ਪੁੱਤਰ ਨੂੰ ਕਹਿੰਦੀ ਆ, ਜਾ ਲਿਆ ਲਾ ਉੱਥੋਂ ਦੋ ਰੋਟੀਆਂ। ਫਿਰ ਉਹ ਦੋ ਗਲੀਆਂ ਸੜੀਆਂ ਜਿਹੀਆਂ ਰੋਟੀਆਂ ਪੀਰ ਜੀ ਦੀ ਝੋਲੀ ਵਿੱਚ ਪਾ ਦਿੰਦੀ ਹੈ ਤੇ ਪੀਰ ਜੀ ਆਪਦੀ ਛਾਤੀ ਨਾਲ ਲਾ ਲੈਂਦੇ ਨੇ। ਤੇ ਪੀਰ ਜੀ ਜਾਣ ਵੇਲੇ ਕਹਿੰਦੇ ਨੇ, ਤੂੰ ਇੱਕ ਦਿਨ ਜ਼ਰੂਰ ਪਛਤਾਏਂਗੀ। ਤੇ ਉਹ ਪੀਰ ਜੀ ਨੂੰ ਅੱਗੇ ਕਹਿੰਦੀ ਆ ਵੀ ਮੈਂ ਤੇਰੇ ਵਰਗੇ ਹਜ਼ਾਰਾਂ ਫਕੀਰ ਦੇਖ ਚੁੱਕੀ ਹਾਂ। ਗੌਸ ਜੀ ਨੇ ਕਿਹਾ, ਹਜ਼ਾਰਾਂ ਨਹੀਂ ਲੱਖਾਂ ਦੇਖੇ ਹੋਣਗੇ, ਪਰ ਮੇਰੇ ਜੈਸਾ ਕੋਈ ਨਹੀਂ ਦੇਖਿਆ ਹੋਊਗਾ। ਇਹ ਕਹਿ ਕੇ ਉੱਥੋਂ ਰਵਾਨਾ ਹੋ ਗਏ। ਦਿਨ ਬੀਤਦੇ ਗਏ। ਮਾਤਾ ਨੇ ਆਪਦੇ ਘਰੇ ਆਪਣੇ ਪੁੱਤਰ ਦਾ ਵਿਆਹ ਰੱਖ ਲਿਆ। ਰਿਸ਼ਤੇਦਾਰ, ਸੱਜਣ, ਪਿਆਰੇ, ਅੰਗ ਸੰਗ, ਭਾਈ ਭੈਣ ਸਭ ਇਕੱਠੇ ਕਰ ਲਏ। ਤੇ ਫਿਰ ਉਹ ਆਪਣੇ ਪੁੱਤਰ ਨੂੰ ਵਿਆਹੁਣ ਵਾਸਤੇ ਭੇਜਦੀ ਆ ਤੇ ਨਦੀ ਵਿੱਚ ਬੇੜਾ ਆ ਜਾਂਦਾ ਗਾ ਤੇ ਬੇੜੇ ਵਿੱਚ ਜੰਨ ਨੂੰ ਬਿਠਾ ਦਿੰਦੀ ਆ ਤੇ ਸ਼ਗਨ ਦੇ ਕੇ ਆਪ ਘਰ ਵਾਪਸ ਆ ਜਾਂਦੀ ਆ ਤੇ ਉਹ ਅੱਗੇ ਵਿਆਹੁਣ ਵਾਸਤੇ ਚਲੇ ਜਾਂਦੇ ਨੇ। ਤੇ 2 ਦਿਨ ਉੱਥੇ ਬਰਾਤ ਰਹਿ ਕੇ ਤੀਸਰੇ ਦਿਨ ਜਦੋਂ ਵਾਪਿਸ ਆਉਂਦੀ ਆ ਤੇ ਜੰਨ ਬੇੜੇ ਵਿੱਚ ਬੈਠ ਜਾਂਦੀ ਹੈਗੀ। ਤੇ ਜਦੋਂ ਬੇੜਾ ਨਦੀ ਦੇ ਵਿਚਾਲੇ ਆ ਜਾਂਦਾ ਗਾ, ਉਹ ਬੇੜਾ ਡੁੱਬ ਜਾਂਦਾ ਗਾ। ਇੱਕਦਮ ਹਨੇਰੀ ਆ ਜਾਂਦੀ ਹੈਗੀ, ਘੁੰਮਣ ਘੇਰੀ ਹੋ ਜਾਂਦੀ, ਜਿਸ ਕਾਰਨ ਬੇੜਾ ਜਿਹੜਾ ਉਹ ਡੁੱਬ ਜਾਂਦਾ ਹੈਗਾ। ਤੇ ਉਰਲੇ ਪਾਸੇ ਜਿੱਥੇ ਬੇੜਾ ਡੁੱਬਿਆ ਹੁੰਦਾ, ਉਹਦੇ ਉਰਲੇ ਪਾਸੇ ਨਾ ਗੁੱਜਰਾਂ ਦੇ ਲੜਕੇ ਪਸ਼ੂ ਚਾਰਦੇ ਹੁੰਦੇ ਨੇਗੇ। ਉਹ ਕਹਿੰਦੇ ਨੇ ਕਿ ਜੇ ਕਿਸੇ ਦਾ ਬੇੜਾ ਬੈਠ ਜਾਵੇ ਤਾਂ ਉਹਦਾ ਰਹਿੰਦਾ ਹੀ ਕੁਝ ਨਹੀਂ। ਜਦੋਂ ਜਦੋਂ ਉਹਨਾਂ ਨੇ ਦੇਖਿਆ ਕਿ ਇਹ ਬੇੜਾ ਤਾਂ ਸਲੀਮਾ ਦੇ ਪੁੱਤਰ ਦੀ ਬਰਾਤ ਦਾ ਗਾ, ਤਾਂ ਉਹ ਜਾ ਕੇ ਉਹ ਗੱਲਾਂ ਕਰਦੇ ਨੇ ਕਿ ਜਾ ਕੇ ਸਲੀਮਾ ਨੂੰ ਜਾਂ ਰੂੜੀ ਨੂੰ ਦੱਸੀਏ, ਕਿਉਂਕਿ ਮਾਤਾ ਨੂੰ ਸਲੀਮਾ ਦੇ ਨਾਮ ਨਾਲ ਤੇ ਰੂੜੀ ਦੇ ਨਾਮ ਨਾਲ ਸਾਰੇ ਜਾਣਦੇ ਸੀ। ਤੇ ਉਹ ਉੱਥੋਂ ਆਉਂਦੇ ਨੇ ਤੇ ਉੱਧਰ ਜਿਹੜੀ ਮਾਤਾ ਗੀ, ਉਹ ਆਪਦੇ ਪੁੱਤਰ ਦੀ ਬਰਾਤ ਦੀ ਤਿਆਰੀ ਕਰਦੀ ਆ, ਹੱਸਦੀ ਨੱਚਦੀ ਫਿਰਦੀ ਹੈਗੀ ਤੇ ਥਾਲ ਸਜਾਉਂਦੀ ਆ, ਸ਼ਗਨ ਦਾ ਪ੍ਰਸਾਦ ਰੱਖਦੀ ਹੈਗੀ ਤੇ ਗਾਉਂਦੀ ਆ, ਭੱਜਦੀ ਫਿਰਦੀ ਆ ਰਾਹ ਵਿੱਚ। ਫਿਰ ਉਹ ਤੋਂ ਬਾਅਦ ਉਹ ਘਰੋਂ ਤੁਰ ਪੈਂਦੀ ਹੈ ਤੇ ਰਾਹ ਵਿੱਚ ਆ ਰਹੀ ਹੈ ਤੇ ਰਾਹ ਵਿੱਚ ਉਸਨੂੰ ਉਹ ਬੱਚੇ ਮਿਲਦੇ ਨੇ ਤੇ ਉਹ ਕਹਿ ਰਹੇ ਨੇ, ਜਿਸ ਵਿੱਚ ਤੇਰੇ ਪੁੱਤਰ ਦੀ ਬਰਾਤ ਗਈ ਸੀਗੀ, ਉਹ ਬੇੜਾ ਡੁੱਬ ਗਿਆ।
ਮਾਤਾ ਰੋਂਦੀ ਆ, ਕੁਰਲਾਉਂਦੀ ਆ ਤੇ ਉਹ ਬੱਚੇ ਕਹਿ ਰਹੇ ਨੇਗੇ ਕਿ ਅਸੀਂ ਉੱਥੇ ਪਸ਼ੂ ਚਾਰ ਰਹੇ ਸੀ, ਉਦੋਂ ਡੁੱਬਿਆ। ਇਹ ਗੱਲ ਸੁਣ ਕੇ ਮਾਤਾ ਬੇਹੋਸ਼ ਹੋ ਗਈ ਤੇ ਡਿੱਗ ਪਈ। ਤੇ ਫਿਰ ਉਸ ਤੋਂ ਬਾਅਦ ਜਦੋਂ ਹੋਸ਼ ਆਉਂਦਾ ਗਾ, ਰੋਂਦੀ ਕੁਰਲਾਉਂਦੀ ਨਦੀ ਵੱਲ ਜਾਂਦੀ ਆ ਤੇ ਉੱਥੇ ਜਾ ਕੇ ਜਦੋਂ ਦੇਖਦੀ ਆ ਤੇ ਰਾਹ ਵਿੱਚ ਜੋ ਵੀ ਉਹਨੂੰ ਮਿਲਦਾ, ਉਹਨੂੰ ਕਹਿੰਦੇ ਨੇ, ਮਾਤਾ ਤੇਰੇ ਨਾਲ ਧੋਖਾ ਹੋ ਗਿਆ, ਮਾਤਾ ਤੇਰੇ ਨਾਲ ਧੋਖਾ ਹੋ ਗਿਆ। ਤੇ ਰੋਂਦੀ ਕੁਰਲਾਉਂਦੀ ਆ, ਧਾਹਾਂ ਮਾਰਦੀ ਆ। ਸ਼ਾਮ ਪੈ ਗਈ, ਸਾਰੇ ਲੋਕ ਕਹਿੰਦੇ ਮਾਤਾ ਡੁੱਬੇ ਹੋਏ ਕਦੇ ਵਾਪਿਸ ਨਹੀਂ ਆਉਂਦੀ, ਆਓ ਘਰੇ ਚੱਲੀਏ। ਜੈ ਪੀਰਾਂ ਦੀ ਜੀ। ਬਾਕੀ ਅਗਲੀ ਵੀਡੀਓ ਆਪਾਂ ਕੱਲ੍ਹ ਨੂੰ ਲੈ ਕੇ ਆਵਾਂਗੇ। ਸੋ ਜੇ ਕੋਈ ਗਲਤੀ ਹੋ ਗਈ ਤਾਂ ਮਾਫ ਕਰ ਦਿਓ। ਜੈ ਪੀਰਾਂ ਦੀ, ਜੈ ਸਾਈਆਂ ਦੀ, ਜੈ 11ਵੀਂ ਵਾਲੀ ਸਰਕਾਰ ਦੀ।